ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ gali jog na hoyi। ਬਹੁਤ ਹੀ ਪ੍ਰਸਿੱਧ ਸ਼ਬਦ ਹੈ ਜੀ। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤਾ ਹੋਣਾ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਜੀ ਵਾਲਿਆਂ ਦੀ ਗਾਈ ਹੋਈ ਇਹ ਬਹੁਤ ਹੀ ਮਿੱਠੀ ਤੇ ਪਿਆਰੀ ਰੀਤ ਹੈ ਜੀ। ਮੇਰੀ ਭੈਣਾਂ ਨੇ ਬੇਨਤੀ ਕੀਤੀ ਸੀ ਜੀ ਕਿ ਇਹ ਸ਼ਬਦ ਕਰਵਾਇਆ ਜਾਵੇ। ਆਓ ਜੀ ਆਪਾਂ ਪਹਿਲਾਂ ਭੈਣਾਂ ਦੇ ਸਕੇਲ ਤੋਂ ਆਪ ਜੀ ਨੂੰ ਗਾ ਕੇ ਸਰਵਣ ਕਰਵਾਉਂਦੇ ਹਾਂ। ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਇੱਕ ਵਾਰੀ ਵਜਾ ਕੇ ਵਿਖਾ ਦਾਂਗੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਆਵੇ। ਆਓ ਜੀ ਆਪਾਂ ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਦੇ ਹਾਂ। ਇਹ ਜੀ ਸ਼ਾਰਪ ਇੱਥੋਂ ਹੈ ਮੇਰੇ ਭੈਣਾਂ ਦਾ ਸਕੇਲ। ਗੰਨੀ ਜੋਗੀ ਨਾ ਹੋਈ, ਗੰਨੀ ਜੋਗੀ ਨਾ ਹੋਈ, ਗੰਨੀ ਜੋਗੀ ਨਾ ਹੋਈ, ਗੰਨੀ ਜੋਗੀ ਨਾ ਹੋਈ। ਇੱਕ ਦ੍ਰਿਸ਼ਟੀ ਕਰੇ ਸਮਸਰ ਜਾਣੈ, ਇੱਕ ਦ੍ਰਿਸ਼ਟੀ ਕਰੇ ਸਮਸਰ ਜਾਣੈ, ਜੋਗੀ ਕਹੀਐ ਸੋਈ, ਗੰਨੀ ਜੋਗੀ ਨਾ ਹੋਈ। ਜੋਗ ਨਾ ਖਿੰਤਾ ਜੋਗ ਨਾ ਮੁੰਡੈ, ਜੋਗ ਨ ਭਸਮ ਚੜਾਈਐ। ਜੋਗ ਨ ਮੁੰਡੀ ਮੁੰਡੀ ਮੁੰਡਾਈਐ, ਜੋਗ ਨ ਸਿੰਘੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਵਿਪਾਈਐ। ਦੇਖੋ, ਜੋਗ ਜੁਗਤਿ ਵਿਪਾਈਐ। gali jog na hoyi, gali jog na hoyi। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਜੋਗ ਨ ਦੇਸ ਦਿਸੰਤਰ ਭਵਿਐ, ਜੋਗ ਨ ਤੀਰਥ ਨਾਈਐ, ਜੋਗ ਨ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਵਿਪਾਈਐ। gali jog na hoyi, gali jog na hoyi। ਸਤਿਗੁਰ ਭੇਟੈ ਤਾਂ ਸਹਸਾ ਟੂਟੈ, ਤਾਵਤ ਵਰਜ ਰਹਾਈਐ। ਨੀਚਰ ਚਰੈ ਸਹਿਜ ਧੁਨ ਲਾਗੈ, ਕਰ ਹੀ ਪਰਚਾ ਪਾਈਐ, ਕਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਵਿਪਾਈਐ। gali jog na hoyi, gali jog na hoyi, gali jog na hoyi। Nanak ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝੋਂ ਸਿੰਘੀ ਵਾਜੈ, ਤਉ ਨਿਰਭਉ ਪਦ ਪਾਈਐ, ਤਉ ਨਿਰਭਉ ਪਦ ਪਾਈਐ। ਵਾਜੇ ਬਾਝੋਂ ਸਿੰਘੀ ਵਾਜੈ, ਤਉ ਨਿਰਭਉ ਪਦ ਪਾਈਐ, ਤਉ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਵਿਪਾਈਐ। gali jog na hoyi, gali jog na hoyi, gali jog na hoyi। ਏਕ ਦ੍ਰਿਸ਼ਟ ਕਰੇ ਸਮਸਰ ਜਾਣੈ, ਏਕ ਦ੍ਰਿਸ਼ਟ ਕਰੇ ਸਮਸਰ ਜਾਣੈ। ਜੋਗੀ ਕਹੀਏ ਸੋਈ, ਜੋਗੀ ਕਹੀਏ ਸੋਈ, gali jog na hoyi, gali jog na hoyi, gali jog ਹੋਈ, gali jog na hoyi। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਹੀ ਸ਼ਬਦ ਕਰ ਲੈਣਾ। ਬਹੁਤ ਹੀ ਮਿੱਠਾ ਤੇ ਬਹੁਤ ਹੀ ਪਿਆਰਾ ਸ਼ਬਦ ਹੈ। ਬਸ ਇਹ ਹੁੰਦਾ ਹੈ ਕਿ ਕੁਝ ਚੀਜ਼ਾਂ ਸਾਨੂੰ ਸਮਝਣ ਨਾਲ ਆਉਂਦੀਆਂ ਹਨ, ਕੁਝ ਚੀਜ਼ਾਂ ਸਾਨੂੰ ਮਤਲਬ ਜਿਵੇਂ ਕਿਹੜੀ ਲਾਈਨ 'ਤੇ ਜਾਂ ਕਿਹੜੇ ਸ਼ਬਦ 'ਤੇ ਕਿੰਨਾ ਕੁ ਠਹਿਰਾਵ, ਅਸੀਂ ਕਿੰਨਾ ਕੁ ਰੁਕਣਾ ਹੈ, ਉਹ ਚੀਜ਼ਾਂ ਥੋੜ੍ਹੀ ਜਿਹੀ ਨਹੀਂ ਸਮਝ ਆਉਂਦੀਆਂ। ਆਓ ਜੀ ਆਪਾਂ ਕਰਦੇ ਹਾਂ। ਗਲੀ ਨੀ ਕੋਮਲ ਹੈ, gali jog na hoyi, gali jog na hoyi, gali jog na hoyi। ਨੀ ਸਾ ਰੇ ਗਾ ਵੀ ਕੋਮਲ ਹੈ, ਦੇਖੋ ਨੀ ਸਾ ਰੇ ਗਾ ਰੇ ਸਾ ਰੇ ਰੇ ਰੀ ਨੀ ਸਾ ਰੇ ਗਾ ਰੇ ਸਾ ਨੀ ਸਾ ਰੇ ਗਾ ਸਾ। ਇੱਥੋਂ ਫਿਰ ਕ੍ਰੋਸਿੰਗ ਨੀ ਸਾ ਰੇ ਗਾ ਰੇ ਸਾ ਨੀ ਸਾ ਰੇ ਗਾ ਸਾ ਨੀ ਸਾ ਰੇ ਗਾ ਰੇ ਸਾ ਨੀ ਸਾ। gali jog na hoyi, gali jog na hoyi। ਇੱਕ ਵਾਰੀ ਆਪਾਂ ਨੇ ਸਿੰਪਲ ਬੋਲਣਾ ਹੈ, ਇੱਕ ਵਾਰੀ ਆਪਾਂ ਨੇ ਥੋੜ੍ਹਾ ਜਿਹਾ ਮਤਲਬ ਸੁੰਦਰਤਾ ਕਰਨ ਵਾਸਤੇ ਥੋੜ੍ਹਾ ਜਿਹਾ ਸੁੰਦਰ ਬਣਾ ਕੇ ਕਰਨਾ ਹੈ। ਦੇਖੋ ਨੀ ਸਾ ਰੇ ਗਾ ਰੇ ਸਾ ਨੀ ਸਾ ਰੇ ਗਾ ਸਾ ਨੀ ਸਾ ਸਾ ਰੇ ਗਾ ਸਾ ਸਾ ਰੇ ਮਾ ਗਾ ਰੇ ਸਾ। gali jog na hoyi, ਨੀ ਸਾ ਸਾ ਰੇ ਮਾ ਗਾ ਰੇ ਸਾ ਨੀ ਸਾ। ਇੱਕ ਵਾਰੀ ਆਪਾਂ ਨੇ ਸਿੰਪਲ ਨੀ ਸਾ ਰੇ ਗਾ ਰੇ ਸਾ ਨੀ ਸਾ ਰੇ ਗਾ ਸਾ। ਸੈਕਿੰਡ ਲਾਈਨ 'ਚ ਕੀ ਕਰਨਾ ਹੈ? ਨੀ ਸਾ ਸਾ ਰੇ ਮਾ ਗਾ ਰੇ ਸਾ ਨੀ ਸਾ, ਨੀ ਸਾ ਸਾ ਰੇ ਗਾ, ਨੀ ਸਾ ਸਾ ਰੇ ਮਾ ਗਾ। ਮਾ ਤੋਂ ਬਾਅਦ ਸਿੱਧਾ ਹੀ ਆ ਜਾਣਾ, ਡਾਇਰੈਕਟ ਆ ਜਾਣਾ ਫਟਾਫਟ। ਨੀ ਸਾ ਸਾ ਰੇ ਮਾ ਗਾ ਰੇ ਸਾ ਨੀ ਸਾ। ਆਓ ਜੀ ਸਥਾਈ ਜੋੜ ਦੇਖਦੇ ਹਾਂ।
ਏਕ ਦ੍ਰਿਸ਼ਟ ਕਰੀ ਪਾ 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 ਧਾ ਪਾ ਮਾ, ਏਕ ਦ੍ਰਿਸ਼ਟ ਕਰੀ ਸਮਸਰੀ ਮਾ ਗਾ ਰੇ ਸਾ ਪਾ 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 ਧਾ ਪਾ ਮਾ, ਮਾ ਗਾ ਰੇ ਸਾ ਸਾ ਰੇ ਗਾ ਪਾ ਮਾ ਗਾ ਮਾ ਪਾ। ਏਕ ਦ੍ਰਿਸ਼ਟ ਕਰੀ ਸਮਸਰੀ ਮਾ ਗਾ ਰੇ ਸਾ ਸਮਸਰੀ ਜਾਣੈ ਸਾਰੇ ਸ। ਏਕ ਦ੍ਰਿਸ਼ਟ ਕਰੀ ਸਮਸਰੀ ਜਾਣੈ ਸਾਰੀ ਗਾ ਪਾ ਮਾ ਗਾ ਮਾ ਪਾ ਜਾਣੈ।
ਅੱਗੇ ਜੋਗੀ ਕਹੀਐ ਸੋਈ, ਉਹ ਇਹਦੇ ਵਿੱਚ ਹੀ ਹੈ। ਜੋਗੀ ਕਹੀਐ ਸੋਈ, ਜੋਗੀ ਕਹੀਐ ਸੋਈ, ਉਹ ਇਹਦੇ ਵਿੱਚ ਹੀ ਆ ਜਾਏਗਾ ਗੱਲੀ ਜੋਗ ਦੇ ਵਿੱਚ। ਆਓ ਜੀ ਅੰਤਰਾ ਕਰਦੇ ਹਾਂ।
ਜੋਗ ਨਾ ਖਿੰਤਾ ਜੋਗ ਨਾ ਡੰਡੈ, ਜੋਗ ਨਾ ਖਿੰਤਾ ਜੋਗ ਨਾ ਡੰਡੈ, ਪਾ ਪਾ ਮਾ ਮਾ ਗਾ ਪਾ ਪਾ ਮਾ ਮਾ ਗਾ ਮਾ ਮਾ ਪਾ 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 ਮਾ ਮਾ ਗਾ ਮਾ ਮਾ ਪਾ ਪਾ। ਜੋਗ ਨਾ ਡੰਡੈ ਜੋਗ, ਜੋਗ ਨਾ ਖਿੰਤਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਪਾ ਪਾ ਨੀ ਪਾ ਨੀ ਪਾ ਪਾ ਨੀ ਪਾ ਨੀ ਧਾ ਪਾ ਧਾ ਮਾ ਪਾ, ਪਾ ਨੀ ਧਾ ਪਾ ਧਾ ਮਾ ਪਾ। ਜੋਗ ਨਾ ਭਸਮ ਚੜਾਈਐ।
ਸੈਕਿੰਡ ਲਾਈਨ ਵੀ ਇਸ 'ਚ ਹੀ ਹੈ।
ਜੋਗ ਨਾ ਮੁੰਦੀ ਮੁੰਡੀ ਮੁੰਡਾਈਐ, ਜੋਗ ਨਾ ਸਿੰਘੀ ਵਾਈਐ।
ਅੱਗੇ ਦੇਖ ਲਓ, ਇੱਥੋਂ ਹੀ ਚੱਕਣਾ ਆਪਾਂ ਨੇ।
ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ।
ਦੁਬਾਰਾ ਦੇਖ ਲਓ।
ਅੰਜਨ ਮਾਹਿ ਨਿਰੰਜਨ ਰਹੀਐ। ਪਾ ਪਾ ਸਾ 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 ਨੀ ਸਾ ਨੀ ਧਾ ਨੀ ਪਾ ਧਾ ਨੀ ਸਾ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਜੋਗ ਜੁਗਤ ਇਵ ਪਾਈਐ, ਜੋਗ ਜੁਗਤ ਇਵ ਪਾਈਐ। gali jog na hoyi, gali gali jog na hoyi।
ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਹੀ ਸ਼ਬਦ ਕਰ ਲੈਣਾ ਹੈ ਜੀ। ਕੋਈ ਵੀ ਗੱਲ ਨਹੀਂ ਸਮਝ ਆਉਂਦੀ ਤਾਂ ਆਪ ਕਮੈਂਟਾਂ ਰਾਹੀਂ ਪੁੱਛ ਸਕਦੇ ਹੋ ਜੀ। ਆਓ ਜੀ, ਆਪਾਂ ਇੱਕ ਵਾਰੀ ਵੀਰਾਂ ਦੇ ਸਕੇਲ ਤੋਂ ਕਰ ਲੈਂਦੇ ਹਾਂ।
gali jog na hoyi, gali gali jog na hoyi, gali jog na hoyi। ਏਕ ਦ੍ਰਿਸ਼ਟ ਕਰੇ ਸਮਸਰ ਜਾਣੈ, ਜੋਗੀ ਕਹੀਐ ਸੋਈ, ਜੋਗੀ ਕਹੀਐ ਸੋਈ। ਜੋਗ ਨ ਖਿੰਤਾ ਜੋਗ ਨ ਡੰਡੇ, ਜੋਗ ਨ ਭਸਮ ਚੜਾਈਏ। ਅੰਜਨ ਮਾਹਿ ਨਿਰੰਜਨ ਰਹੀਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੋਗ ਜੁਗਤ ਪਾਈਐ, ਜੋਗ ਜੁਗਤ ਪਾਈਐ। gali jog na hoyi, gali jog na hoyi।
ਹਾਂਜੀ, ਇੱਦਾਂ ਵੀਰਾਂ ਨੇ ਆਪਣੇ ਸਕੇਲ ਤੋਂ ਕਰ ਲੈਣਾ ਹੈ ਅਤੇ ਭੈਣਾਂ ਨੇ ਆਪਣੇ ਸਕੇਲ ਤੋਂ ਕਰ ਲੈਣਾ ਹੈ। ਬਾਕੀ ਭੈਣਾਂ ਨੂੰ ਸਕੇਲ ਇਹ ਨੀਵਾਂ ਲੱਗਦਾ ਹੈ ਤਾਂ ਉਹ ਇੱਕ ਸਕੇਲ ਉੱਪਰ ਵੀ ਕਰ ਸਕਦੇ ਹਨ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਇਸੇ ਤਰੀਕੇ ਨਾਲ ਇਹ ਸ਼ਬਦ ਦੱਸਦੇ ਰਹੋ ਜੀ, ਜੋ ਵੀ ਆਪ ਜੀ ਦੀ ਮਨਪਸੰਦ ਦਾ ਸ਼ਬਦ ਹੋਵੇ ਮੈਂ ਵੀਡੀਓ ਅਪਲੋਡ ਕਰ ਦਿਆ ਕਰਾਂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਆਪਣੇ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਲਾਈਕ ਕਰ ਦਿਆ ਕਰੋ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।